ਸੋ ਅੱਜ ਅਸੀਂ ਖੜੇ ਹਾਂ ਨਗਰ ਕੌਂਸਲ ਗੜ੍ਹਦੀਵਾਲਾ ਵਿਖੇ, ਜਿੱਥੇ ਵਰਲਡ ਐਨਵਾਇਰਮੈਂਟ ਡੇ ਜਿਹੜਾ ਮਨਾਇਆ ਜਾ ਰਿਹਾ। ਉਹ ਗੱਲ ਕਰਾਂਗੇ ਮੈਡਮ ਤ੍ਰਿਪਤਾ ਜੀ ਦੇ ਨਾਲ, ਅ, ਕੀ ਕਹਿਣਾ ਇਹਨਾਂ ਦਾ ਜੋ ਅੱਜ ਜਿਹੜਾ ਇਹ ਦਿਵਸ ਮਨਾਇਆ ਜਾ ਰਿਹਾ, ਕੀ ਕਹਿਣਾ ਜੀ ਤੁਹਾਡਾ?
ਮੈਂ ਸੀਐਫ ਨਗਰ ਕੌਂਸਲ ਗੜ੍ਹਦੀਵਾਲਾ ਤੋਂ। ਸਵੱਛ ਭਾਰਤ ਮਿਸ਼ਨ ਅਧੀਨ ਆਪਾਂ ਅੱਜ ਇੱਥੇ ਐਨਵਾਇਰਮੈਂਟ ਡੇ ਸੈਲੀਬ੍ਰੇਟ ਕਰ ਰਹੇ ਹਾਂ, ਜਿਹਦੇ ਵਿੱਚ ਆਪਾਂ ਲੋਕਾਂ ਨੂੰ, ਸ਼ਹਿਰ ਵਾਸੀਆਂ ਨੂੰ ਫ੍ਰੀ ਆਫ ਕੋਸਟ ਜਿਹੜੇ ਆ ਵ੍ਰਿਕਸ਼ ਜਿਹੜੇ ਆ ਉਹ ਡੋਨੇਟ ਕਰ ਰਹੇ ਹਾਂ, ਤਾਂ ਕਿ ਉਹ ਵ੍ਰਿਕਸ਼ ਲਗਾਉਣ, ਠੀਕ ਹੈ, ਤੇ ਆਪਣੇ ਜਿਹੜੇ ਸ਼ਹਿਰ ਨੂੰ ਹਰਿਆ ਭਰਿਆ ਬਣਾਉਣ। ਇਹ ਹਰਿਆ ਭਰਿਆ ਤਾਂ ਹੀ ਬਣੇਗਾ ਜੇਕਰ ਆਪਾਂ ਇਹਨੂੰ ਲਗਾਵਾਂਗੇ, ਲੇਕਿਨ ਲਗਾਉਣ ਤੱਕ ਇਹਨੂੰ ਆਪਾਂ ਸੀਮਿਤ ਨਹੀਂ ਰੱਖਣਾ ਹੈਗਾ। ਆਪਾਂ ਚਾਹੁੰਦੇ ਕਿ ਇਹਨੂੰ ਲਗਾਓ ਇਸ ਤਰ੍ਹਾਂ ਜਿਸ ਤਰ੍ਹਾਂ ਆਪਾਂ ਆਪਣੇ ਆਪਣੇ ਬੱਚੇ ਨੂੰ ਪਾਲਦੇ ਹਾਂ ਨਾ, ਠੀਕ ਹੈ, ਉਸ ਤਰ੍ਹਾਂ ਇਹਨੂੰ ਪਾਲੀਏ, ਇਹਨੂੰ ਪਾਣੀ ਦਈਏ, ਦਿਨ ਰਾਤ ਇਹਦੀ ਸੇਵਾ ਕਰੀਏ, ਤਾਂ ਕਿ ਇਹ ਬੜਾ ਹੋ ਕੇ ਸਾਨੂੰ ਆਕਸੀਜਨ ਦੇ ਸਕੇ, ਖਾਣ ਨੂੰ ਫਲ ਦੇ ਸਕੇ, ਛਾਇਆ ਦੇ ਸਕੇ, ਠੀਕ ਹੈ। ਇਸ ਕਰਕੇ ਮੈਂ ਇਹ ਚਾਹੁੰਦੀ ਹਾਂ ਕਿ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਆ ਕਿ ਜੇਕਰ ਅਸੀਂ ਤੁਹਾਨੂੰ ਪਲਾਂਟ ਦੇ ਰਹੇ ਤਾਂ ਉਹ ਪਲਾਂਟ ਨੂੰ ਲਓ, ਲੇਕਿਨ ਇੱਕ ਜ਼ਿੰਮੇਵਾਰੀ ਤੇ ਲਓ ਕਿ ਹਾਂ, ਅਸੀਂ ਇਹਨੂੰ ਲਗਾਵਾਂਗੇ ਤੇ ਇਹਦੀ ਪੂਰੀ ਕੇਅਰ ਕਰਾਂਗੇ। ਧੰਨਵਾਦ।
ਸੋ ਇੱਥੇ ਸਾਡੇ ਤੋਂ ਬ੍ਰਹਮ ਕੁਮਾਰੀ ਆਸ਼ਰਮ ਤੋਂ ਵੀ ਇੱਕ ਮੈਡਮ ਜੋ ਦੀਦੀ ਨਾਮ ਦੇ ਉੱਤੇ ਜ਼ਿਆਦਾਤਰ ਪ੍ਰਚਲਿਤ ਹੈ, ਇਹਨਾਂ ਨੂੰ ਦੀਦੀ ਕਹਿ ਕੇ ਬੁਲਾਇਆ ਜਾਂਦਾ, ਔਰ ਅਸੀਂ ਦੀਦੀ ਜੀ ਨਾਲ ਵੀ ਗੱਲ ਕਰਦੇ ਹਾਂ। ਕੀ ਕਹਿਣਾ ਤੁਹਾਡਾ ਜੀ?
ओम शांति। मैं बीके जसकीरत कौर, प्रजापिता ब्रह्मा कुमारी आश्रम से। मैं यही कहना चाहूँगी कि अभी जो समय है, समय के अनुसार बहुत बड़ी मांग है कि जैसे हम और इलेक्ट्रिक साधनों के ऊपर डिपेंड हो रहे हैं गर्मी से मुक्ति पाने के लिए, लेकिन सबसे अच्छा जो और हमारे पर्यावरण को भी सुरक्षित और सुरक्षा प्रदान करने वाली चीज़ है वो है पौधे, और उनको हमें लगाना चाहिए। और इसी विषय पे आज हम सब एकत्रित होकर पूरे इलाके को अवेयर करने के लिए ही ये रैली कर रहे हैं और वृक्ष हमें ज़्यादा से ज़्यादा पेड़ पौधे लगाने चाहिए, इसके लिए ही हम सबको संदेश दे रहे हैं। और आप सभी से भी यही हमारी अपील है, निवेदन है कि आप सभी भी ज़्यादा से ज़्यादा पेड़ पौधे लगाएं और उनका ध्यान भी रखें, उन्हें बड़ा करने में उनका पूरा ध्यान रखें, केयर करें, ताकि जो वो हमें पूरा फ़ायदा दे सकें। ओम शांति।
ਜਿਵੇਂ ਅ, ਸਾਨੂੰ ਵੀ ਪਤਾ ਹੈ ਕਿ ਜਿਹੜਾ ਮੌਸਮ ਹੈ ਗਰਮੀ ਦਾ ਚੱਲ ਰਿਹਾ ਔਰ ਜਿਹੜੇ ਪੇੜ ਲਗਾਉਣੇ ਆ ਇਸ ਵੇਲੇ, ਜੋ ਕੁਦਰਤੀ ਪਹਿਲਾਂ ਵੀ ਪੇੜ ਲੱਗੇ ਹੋਏ ਆ ਉਹ ਵੀ ਜਿਹੜੇ ਸੁੱਕ ਰਹੇ ਆ, ਲੇਕਿਨ ਇਹਨਾਂ ਦੀ ਟੇਕ ਕੇਅਰ ਕਰਨੀ ਜਿਹੜਾ ਇੱਕ ਆਮ public ਦਾ ਵੀ ਫਰਜ਼ ਬਣਦਾ ਹੈ, ਇੱਕ ਜ਼ਿੰਮੇਵਾਰੀ ਬਣਦੀ ਹੈ। ਤੇ ਇਹ ਸੰਦੇਸ਼ ਦਿੱਤਾ ਗਿਆ ਹੈ ਕਿ ਹਰ ਇੱਕ ਨੂੰ ਚਾਹੀਦਾ ਕਿ ਇਸ ਦੇ ਵਿੱਚ ਆਪਣਾ ਵੱਡਾ ਯੋਗਦਾਨ ਵੀ ਪਾਇਆ ਜਾਵੇ ਔਰ ਇਹਨਾਂ ਨੂੰ ਬਿਲਕੁਲ ਦੇਖਿਆ ਜਾਵੇ ਔਰ ਪਾਣੀ ਦਾ ਵੀ ਖਾਸ ਤੌਰ ਦੇ ਉੱਤੇ ਖਿਆਲ ਰੱਖਿਆ ਜਾਵੇ ਕਿ ਸਮੇਂ-ਸਮੇਂ ਦੇ ਉੱਤੇ ਇਹਨਾਂ ਅ, ਰੁੱਖਾਂ ਨੂੰ, ਜੋ ਵੀ ਪੌਦੇ ਲਗਾਏ ਜਾ ਰਹੇ, ਇਹਨਾਂ ਪੌਦਿਆਂ ਨੂੰ ਜਿਹੜਾ ਪਾਣੀ ਆ ਉਹ ਦਿੱਤਾ ਜਾਵੇ।
ਠੀਕ ਹੈ, ਤੇ ਜਾਂਦੇ ਹੋਏ ਬਸ ਆਪਣੇ ਪੈਰ ਲੈਣੇ ਆ, ਠੀਕ ਹੈ, ਤੇ ਨਾਲ ਚੱਲਣਾ ਹੈ, ਤੇ ਜਿਹੜਾ ਵੀ ਕੋਈ ਫੁੱਲ ਕੋਈ ਵੀਲਿੰਗ ਹੈਗਾ ਆ ਠੀਕ ਹੈ, ਚੌਂਕਾਂ ਦੇ ਸਾਹਮਣੇ ਪਲਾਂਟ ਆ, ਉਹਦਾ ਆਪਾਂ ਐਡਰੈਸ।